ਦੇ ਨਾਂ ਤੇ ਮੇਰੇ ਨਾਲ ਠੱਗੀ ਹੋਈ ਹੈ ਜੀ। ਮੇਰੇ ਕੋਲ ਪੰਜ ਲੱਖ ਰੁਪਏ ਪੱਚੀ ਹਜ਼ਾਰ ਰੁਪਏ ਮੇਰਾ ਮੇਰੇ ਨਾਲ ਠੱਗੀ ਹੋਈ ਹੈ ਜੀ।
ਕਿਸ ਨੇ ਕੀਤੀ ਹੈ ਠੱਗੀ?
ਇਹ ਠੱਗੀ ਜੀ ਆਪਣਾ ਹਰਪ੍ਰੀਤ ਹੈ ਜੀ।
ਕਿੱਥੇ ਦੇ ਰਹਿਣ
ਇਹ ਮਾਛੀਵਾੜਾ, ਪਿੰਡ ਲੋਹੀਆਂ ਜੀ।
ਤੁਹਾਡੇ ਸੰਪਰਕ 'ਚ ਕਿਵੇਂ ਆਏ?
ਇਹ ਜੀ ਮੇਰਾ ਮੈਂ ਜੀ ਰੇਹੜਾ ਚਲਾਉਣਾ ਜੀ, ਬਸ ਭਾਂਡੇ ਬਣਾਉਣੇ ਮਿੱਟੀ ਦੇ ਜੀ। ਅਸੀਂ ਸਲਾਮਤਪੁਰ ਜਾਂਦੇ ਜੀ, ਉਹਨਾਂ ਦੇ ਨਾਲ ਸਾਡੀ ਬੋਲਬਾਣੀ ਹੈ ਜੀ। ਤੇ ਉਹ ਕਹਿੰਦੇ ਜੀ ਤੈਨੂੰ ਬਾਹਰ ਭੇਜੀਏ। ਮੈਂ ਕਿਹਾ ਚਲੋ ਭੇਜ ਦਿਓ ਜੀ। ਉਹਨਾਂ ਨੇ ਮੈਨੂੰ ਸਣੀ ਸੀਗਾ ਜੀ, ਸਨ ਆਫ ਅਮਰਜੀਤ ਸਿੰਘ ਸੰਨੀ ਹੈ, ਉਹਨਾਂ ਦੀ ਵਾਈਫ ਹੈ ਜੀ। ਉਹਨਾਂ ਨੇ ਕਿਹਾ ਜੀ ਮੇਰਾ ਵੀਰ ਬਾਹਰ ਭੇਜਣਾ ਚਾਹੁੰਦਾ ਹੈ ਜੀ, ਕਹਿੰਦਾ ਬੰਦੇ ਬਾਹਰ ਲੈ ਕੇ ਜਾਂਦੇ, ਕਹਿੰਦਾ ਤੁਸੀਂ ਉਹਨਾਂ ਦੇ ਨਾਲ ਕੰਟੈਕਟ ਕਰ ਲਓ। ਮੈਂ ਕਿਹਾ ਜੀ ਮੈਂ ਤਾਂ ਕਰ ਨਹੀਂ ਸਕਦਾ, ਮੈਂ ਕਿਹਾ ਤੁਸੀਂ ਗੱਲ ਕਰ ਲਓ। ਉਹਨਾਂ ਨੇ ਗੱਲ ਕਰੀ ਹੈ ਜੀ, ਫਿਰ ਉਹਨਾਂ ਦੇ ਨਾਲ ਮੇਰੀ ਗੱਲ ਹੋਈ ਹੈ ਜੀ। ਗੱਲ ਹੋਣ ਤੋਂ ਬਾਅਦ ਫਿਰ ਉਹ ਕਹਿੰਦੇ ਜੀ, ਕਹਿੰਦੇ ਤੁਸੀਂ ਨਾ ਅੱਠ ਦਸ ਬੰਦੇ ਇਕੱਠੇ ਕਰ ਲਓ, ਇੱਕ ਗਰੁੱਪ ਬਣਾ ਬਣਾ ਲਓ ਤੇ ਅਸੀਂ ਤੁਹਾਨੂੰ ਬਾਹਰ ਭੇਜ ਦਿੰਦੇ ਹਾਂ ਜੀ।
ਕਿਹੜੀ ਕੰਟਰੀ?
ਇਹ ਆਪਣੇ ਜਰਮਨੀ ਦੀ। ਹੁਣ ਜਰਮਨੀ ਦੇ ਸੁਪਨੇ ਦਿਖਾਏ ਆ ਜੀ।
ਇਹ ਕਦੋਂ ਦੀ ਕਦੋਂ ਦੀ ਗੱਲ ਹੈ ਤੁਹਾਨੂੰ?
ਇਹ ਜੀ ਦੋ ਹਜ਼ਾਰ ਪੱਚੀ ਦੀ ਚੌਵੀ ਦੀ ਗੱਲ ਹੈ ਜੀ।
ਅੱਛਾ ਜੀ।
ਇਹ ਨੌਵੇਂ ਮਹੀਨੇ ਦੀ ਗੱਲ ਹੈ ਜੀ। ਉਹ ਕਹਿੰਦੇ ਤੁਹਾਨੂੰ ਅਸੀਂ ਗਿਆਰ੍ਹਵੇਂ ਮਹੀਨੇ ਚ ਕਹਿੰਦੇ ਬਾਹਰ ਭੇਜ ਦਿਆਂਗੇ ਜੀ।
ਤੁਸੀਂ ਪੈਸੇ ਕਿਵੇਂ ਦਿੱਤੇ ਉਹਨਾਂ ਨੂੰ?
ਪੈਸੇ ਜੀ ਉਹਨਾਂ ਨੇ, ਉਹ ਕਹਿੰਦੇ ਜੀ ਪੰਜਾਹ ਪੰਜਾਹ ਹਜ਼ਾਰ ਰੁਪਏ ਕਰਕੇ ਦੇ ਦਿਓ ਤੁਸੀਂ। ਮੈਂ ਕਿਹਾ ਜੀ ਅਸੀਂ ਗਰੀਬ ਬੰਦੇ ਆ, ਇੱਕ ਲੱਖ ਪੰਜ ਲੱਖ ਰੁਪਏ ਇਕੱਠਾ ਨਹੀਂ ਦੇ ਸਕਦੇ ਜੀ। ਕਹਿੰਦਾ ਕੋਈ ਨਹੀਂ, ਕਹਿੰਦਾ ਤੁਸੀਂ ਪੰਜਾਹ ਪੰਜਾਹ ਹਜ਼ਾਰ ਦੇਈ ਚੱਲੋ ਤੇ ਬਾਕੀ ਉੱਥੇ ਪੈਸੇ ਤੁਹਾਡੇ ਕੱਟੇ ਜਾਣਗੇ। ਤੇ ਮੈਂ ਕਿਹਾ ਕੰਮ ਕੀ ਹੈ ਜੀ? ਕਹਿੰਦਾ ਕੰਮ ਇਹੀ ਆਪਣਾ ਫਾਰਮ ਦਾ ਕੰਮ ਹੈ ਜੀ, ਆਪਣਾ ਹੋਟਲ ਹੈ ਜੀ, ਬਾਕੀ ਹੋਰ ਵੀ ਕੰਮ ਹੈ। ਮੈਂ ਕਿਹਾ ਹੋਰ ਕੰਮ ਤਾਂ ਸਾਨੂੰ ਆਉਂਦਾ ਨਹੀਂ, ਮਜ਼ਦੂਰੀ ਆਉਂਦੀ। ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਮਜ਼ਦੂਰੀ ਕਰੀ ਕਰੀ ਚੱਲਿਓ ਤੇ ਸਾਡੀ ਇੱਕ ਲੱਖ ਸੱਠ ਹਜ਼ਾਰ ਰੁਪਏ ਕਹਿੰਦਾ ਤਨਖਾਹ। ਕਹਿੰਦਾ ਲੱਖਾਂ ਲੱਖਾਂ ਦੇ ਹਿਸਾਬ ਨਾਲ ਤਾਂ ਤੁਸੀਂ ਪੈਸੇ ਕਮਾਉਣੇ ਆ। ਕਹਿੰਦਾ ਤੁਸੀਂ ਇਹ ਗਰੀਬੀ, ਸਾਡੀ ਸਾਰੀ ਗਰੀਬੀ ਚੱਕੀ ਜਾਏਗੀ। ਸਾਡੀ ਤਾਂ ਸਾਰੀ ਗਰੀਬੀ ਚੱਕੀ ਗਈ ਜੀ। ਜਿਹੜੇ ਸੀਗੇ ਅਸੀਂ ਸਾਡੇ ਕੋਲ ਪੈਸੇ, ਅਸੀਂ ਤਾਂ ਉਹ ਵੀ ਭਰ ਚੁੱਕੇ ਹਾਂ ਜੀ। ਅਸੀਂ ਤਾਂ ਜੀ ਇਹ ਇਹਨਾਂ ਦਾ ਧੰਨਵਾਦ ਜੀ, ਚੇਅਰਮੈਨ ਦਾ ਪੂਰੀ ਸਾਹਿਬ ਨਾਲ ਮੈਂ ਗੱਲ ਕਰੀ ਆ ਕੇ ਜੀ। ਇਹਨਾਂ ਨੇ ਮੈਂ ਬਚਪਨ ਤੋਂ ਹੀ ਆਉਣਾ ਚਾਹੁੰਦਾ ਜੀ, ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ। ਕਹਿੰਦਾ ਮੈਂ ਆ ਕੇ ਇਹਨਾਂ ਦੇ ਕੋਲ ਰੋਇਆ ਜੀ ਬਹੁਤ, ਮੈਂ ਇਹਨਾਂ ਨੂੰ ਮਨ ਭਾਵੁਕ ਹੋਇਆ ਮੇਰਾ, ਫਿਰ ਇਹਨਾਂ ਨੇ ਮੈਨੂੰ ਹੌਸਲਾ ਦਿੱਤਾ ਜੀ।
ਕਦੋਂ ਪਤਾ ਲੱਗਿਆ ਵੀ ਤੁਹਾਨੂੰ ਵੀ ਜੋ- ਵੀ ਠੱਗੀ ਵੱਜ ਗਈ ਮੇਰੇ ਨਾਲ?
ਠੱਗੀ ਵੱਜ ਗਈ, ਇਹ ਮੈਂ ਵੀਡੀਓ ਵਾਇਰਲ ਹੋਈ ਹੈ ਜੀ ਆਪਣੇ ਦਸ ਪੰਦਰਾਂ ਦਿਨ ਹੋ ਗਏ ਜੀ, ਜਦੋਂ ਸਾਨੂੰ ਪਤਾ ਲੱਗਿਆ ਜੀ ਇਹ ਬੰਦੇ ਫਰਾਡ ਆ ਜੀ।
ਉਹਨਾਂ ਦੀ ਵੀਡੀਓ ਵਾਇਰਲ ਹੋਈ?
ਉਹਨਾਂ ਦੀ
ਜਿਨ੍ਹਾਂ ਰਿਸ਼ਤੇਦਾਰਾਂ ਨੇ ਤੁਹਾਨੂੰ ਮਿਲਾਇਆ ਸੀ, ਉਹਨਾਂ ਨਾਲ ਗੱਲਬਾਤ ਕੀਤੀ?
ਉਹਨਾਂ ਨਾਲ ਗੱਲਬਾਤ ਕੀਤੀ ਹੈ ਜੀ। ਉਹ ਕਹਿੰਦੇ ਜੀ, ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਬੰਦੇ ਫਰਾਡ ਨਹੀਂ ਗੇ, ਕਹਿੰਦਾ ਤੁਹਾਡੇ ਪੈਸੇ ਮਿਲ ਜਾਣਗੇ। ਫਿਰ ਅਸੀਂ ਉਹਨਾਂ ਨਾਲ ਗੱਲ ਕਰੀ ਜੀ, ਉਹ ਮੁੰਡੇ ਨਾਲ ਜੀ। ਉਹਦਾ ਡੈਡੀ ਡੈਡੀ ਸਾਡੇ ਨਾਲ ਸਹਿਮਤ ਹੈ ਜੀ, ਡੈਡੀ ਦੇ ਨਾਲ ਅਸੀਂ ਕੋਈ ਕਸੂਰ ਨਹੀਂ ਗਈ। ਸਣੀ ਹੈ ਜੀ, ਉਹਦੀ ਮੰਮੀ ਹੈ ਜੀ, ਉਹਦੀ ਵਾਈਫ ਹੈ ਜੀ, ਇਹ ਤਿੰਨ ਜਣੇ ਬੰਦੇ ਫਰਾਡ ਆ ਜੀ ਵਿੱਚ, ਇਹਨਾਂ ਨੇ ਸਾਨੂੰ ਫਸਾਇਆ ਜੀ।
ਸਨੀ ਕੌਣ ਲੱਗਦਾ ਤੁਹਾਡਾ, ਕਿਆ ਲੱਗਦਾ ਉਹਦਾ?
ਸਾਡਾ ਮੇਰੇ ਯਾਰ ਦੋਸਤ ਹੀ ਹੈ ਜੀ, ਅਸੀਂ ਆਉਂਦੇ ਜਾਂਦੇ ਹਾਂ ਜੀ। ਯਾਰ ਦੋਸਤ ਸੀਗਾ, ਉਹਦੇ ਕਰਕੇ ਅਸੀਂ ਫਸ ਗਏ ਜੀ ਬਸ ਚੱਕਰਾਂ 'ਚ ਉਹਨਾਂ ਦੇ ਜੀ।
ਸਨੀ ਕਿੱਥੇ ਆ ਉਹ?
ਸਣੀ ਇਸ ਟਾਈਮ ਦੁਬਈ ਹੈ ਜੀ।
ਅੱਛਾ, ਤੁਸੀਂ ਜਿਹੜੀ ਜਿਨ੍ਹਾਂ ਨੇ ਤੁਹਾਡਾ ਠੱਗੀ ਕੀਤੀ ਹੈ, ਉਹਦੀ ਕੋਈ ਸ਼ਿਕਾਇਤ ਦਿੱਤੀ ਕਿਤੇ?
ਨਹੀਂ, ਅਸੀਂ ਤਾਂ ਸ਼ਿਕਾਇਤ ਦਿੱਤੀ ਨਹੀਂ ਜੀ। ਮੈਂ ਤਾਂ ਪੁਰੀ ਸਾਹਿਬ ਨਾਲ ਆ ਕੇ ਗੱਲ ਕਰੀ, ਚੇਅਰਮੈਨ ਸਾਹਿਬ ਨਾਲ। ਇਹ ਕਹਿੰਦੇ, ਮੈਂ ਕਿਹਾ ਜਦੋਂ ਵੀ ਮੈਂ ਮਾੜਾ ਜਿਹਾ ਮੁਸੀਬਤ ਚ ਹੁੰਨਾ, ਇਹ ਮੈਨੂੰ ਬੱਚਿਆਂ ਦੀ ਤਰ੍ਹਾਂ ਰੱਖਦੇ ਆ ਜੀ। ਕੋ- ਮੈਂ ਕਈ ਵਾਰ ਮੁਸੀਬਤ ਚ ਆਇਆ, ਇਹਨਾਂ ਨੇ ਮੈਨੂੰ ਕੱਢਿਆ ਜੀ ਮੁਸੀਬਤ ਚੋਂ। ਮੈਂ ਇਹਨਾਂ ਦਾ ਧੰਨਵਾਦ ਆ ਜੀ। ਮੈਂ ਸਿੱਧਾ ਇਹਨਾਂ ਦੇ ਕੋਲ ਆਇਆ ਜੀ। ਜਦੋਂ ਮੈਨੂੰ ਪਤਾ ਲੱਗਿਆ ਵੀ ਬੰਦੇ ਫਰਾਡ ਆ, ਫਿਰ ਮੈਂ ਇਹਨਾਂ ਦੇ ਕੋਲ ਆਇਆ ਜੀ। ਇਹਨਾਂ ਦੇ ਆ ਕੇ ਮੈਂ ਸਾਰੀ ਗੱਲਬਾਤ ਦੱਸੀ ਜੀ। ਇਹ ਫਿਰ ਕਹਿੰਦੇ ਕੋਈ ਨਹੀਂ, ਆਪਾਂ ਹੱਲ।
ਤੁਸੀਂ ਤੁਸੀਂ ਕਿਹਦੇ ਨਾਲ ਗੱਲ ਕੀਤੀ ਸੀ ਵੀ ਮੇਰੇ ਪੈਸੇ ਅਹ, ਜਿਹੜੇ ਤੁਸੀਂ ਦਿੱਤੇ ਆ, ਉਹਨਾਂ ਨਾਲ ਗੱਲ ਕੀਤੀ ਸੀ ਵੀ ਮੇਰੇ ਨਾਲ ਠੱਗੀ ਹੋ ਰਹੀ ਹੈ ਵੀ ਵਾਪਸ ਕਰੋ, ਜਾਂ ਫਿਰ ਜਿਨ੍ਹਾਂ ਨੇ ਦਵਾਏ ਹੈ?
ਹਾਂ ਜੀ, ਮੈਂ ਉਹਨਾਂ ਨਾਲ ਗੱਲ ਕਰੀ। ਨਹੀਂ, ਮੈਂ ਉਹਨਾਂ ਨਾਲ ਫਿਰ ਗੱਲ ਕਰੀ ਜੀ। ਮੈਂ ਕਿਹਾ ਜ- ਜਿਹੜੇ ਬੰਦੇ ਹੈਗੇ ਫਰਾਡ ਹੈ ਜੀ, ਮੈਂ ਕਿਹਾ ਤੁਸੀਂ ਸਾਡੇ ਪੈਸੇ ਦਵਾਓ ਜੀ।
ਉਹ ਫਿਰ ਕਹਿਣ ਲੱਗੇ ਜੀ, ਕਹਿੰਦੇ ਬੰਦੇ ਫਰੋਡ ਨਹੀਂ, ਕਿ ਕਹਿੰਦੇ ਤੁਹਾਡੇ ਬੰਦੇ ਪੈਸੇ ਮਿਲ ਜਾਣਗੇ। ਮੈਂ ਕਿਹਾ ਮਿਲ ਜਾਣਗੇ, ਫਿਰ ਮੇਰੇ ਪੈਸੇ ਦਿਓ। ਮੈਂ ਤਾਂ ਜੀ ਮਜ਼ਦੂਰ ਬੰਦਾ ਹੈ ਜੀ, ਕਿ ਭੱਠੇ ਦਾ ਕੰਮ ਕਰਦੇ ਜੀ, ਮੈਂ ਤਾਂ ਪਤਾ ਨਹੀਂ ਕਿਵੇਂ ਪੈਸੇ ਫੜ ਫੜ ਕੇ ਦਿੱਤੇ ਆ ਬਈ ਮੈਂ
ਪੈਸੇ ਚੈੱਕ ਰਾਹੀਂ ਦਿੱਤੇ ਜਾਂ ਅਕਾਊਂਟ 'ਚ ਗੂਗਲ ਪੇ ਕਰੇ?
ਇਹ ਜੀ ਤੇ ਤਿੰਨ ਲੱਖ ਦਾ ਜੀ ਮੈਂ ਉਹਨਾਂ ਨੂੰ ਕੈਸ਼ ਦਿਆ ਜੀ ਤੇ ਦੋ ਲੱਖ ਪੱਚੀ ਹਜ਼ਾਰ ਰੁਪਏ ਉਹਨਾਂ ਨੂੰ ਗੂਗਲ ਪੇ ਕਰਿਆ ਜੀ।
ਹੂੰ ਪ੍ਰੂਫ ਕੀ ਹੈ ਉਹਦੇ?
ਪ੍ਰੂਫ ਹੈਗੇ ਆ ਜੀ, ਆਪਣਾ ਪ੍ਰੂਫ ਮੇਰੇ ਕੋਲ ਸਾਰੇ ਆ ਜੀ, ਨਾਲ ਲੱਗੇ ਹੋਏ ਜੀ।
ਨਾਲ ਲੱਗੇ
ਆ ਹੁਣ ਇਹਨਾਂ ਨੇ ਕਿਹਾ ਜੀ ਅੱਗੇ ਆਪਾਂ ਦਰਖਾਸਤ ਦਿੱਤੀ ਹੈ ਜੀ, ਹੁਣ ਭਗਵੰਤ ਮਾਨ ਸਾਹਿਬ ਦੀ ਕੋਲ ਗਈ ਹੈ ਜੀ, ਡੀਐਸਪੀ ਡੀਐਸਪੀ ਔਰ ਡੀਆਈਜੀ ਨੂੰ ਇਹਨਾਂ ਨੂੰ ਅੱਗੇ ਕਰੀ ਹੈ ਜੀ। ਹੁਣ ਦੇਖੋ ਕੀ ਕਾਰਵਾਈ ਹੁੰਦੀ ਹੈ ਜੀ। ਆਪਾਂ ਤਾਂ ਜੀ ਪ੍ਰਸ਼ਾਸਨ ਤੋਂ ਜਾਣ ਚਾਹੁੰਦੇ ਆ ਜੀ ਵੀ ਮੈਨੂੰ ਇਨਸਾਫ ਮਿਲੇ ਜੀ। ਦੇਖੋ ਮੈਂ ਗਰੀਬ ਬੰਦਾ ਹਾਂ ਜੀ, ਮੈਂ ਪਤਾ ਨਹੀਂ ਕਿਵੇਂ ਪੈਸੇ ਇਕੱਠੇ ਕਰਿਆ ਕਿਵੇਂ ਨਹੀਂ। ਹੁਣ ਮੈਂ ਇੱਕ ਟੈਨਸ਼ਨ ਦਾ ਹੀ ਮਰੀਜ਼ ਰਹਿੰਦਾ ਜੀ, ਮਾੜੀ ਜਿਹੀ ਟੈਨਸ਼ਨ ਹੋ ਜਾਂਦੀ ਦਿਮਾਗ 'ਚ। ਹੁਣ ਜਦ ਤੋਂ ਮੈਨੂੰ ਪਤਾ ਲੱਗਾ ਵੀ ਬੰਦੇ ਫਰੋਡ ਆ, ਮੇਰੇ ਨਾਲ ਘਬਰਾਹਟ ਹੋਈ ਜਾਂਦੀ। ਮੈਂ ਮੈਂ ਕਿਹਾ ਕਿਵੇਂ ਪੈਸੇ ਆਉਣਗੇ ਕਿਵੇਂ ਨਹੀਂ। ਹੁਣ ਮੈਂ ਵਿਆਜ ਤੋਂ ਵੀ ਫੜ ਕੇ ਪੈਸੇ ਦਿੱਤੇ ਆ ਜੀ। ਮੈਂ ਇੰਨਾ ਅਮੀਰ ਬੰਦਾ ਤਾਂ ਹੈ ਨਹੀਂਗਾ ਜੀ। ਮੈਂ ਆਪਣਾ ਪੰਜ ਲੱਖ ਪੱਚੀ ਹਜ਼ਾਰ ਰੁਪਏ ਮੈਨੂੰ ਹੀ ਪਤਾ ਮੈਂ ਜਿਸ ਤਰ੍ਹਾਂ ਇਕੱਠੇ
ਬਿਨਾਂ ਪ੍ਰੂਫ ਤੋਂ ਹੀ, ਕਿਸੇ ਤੋਂ ਦੇਖੇ ਬਿਨਾਂ ਹੀ ਇਹ ਪੈਸੇ ਦਿੱਤੇ ਇਸ ਤਰ੍ਹਾਂ ਦੇ?
ਬਸ ਜੀ ਹੁਣ ਜਦੋਂ ਬਾਹਰ ਦੇ ਸੁਪਨੇ ਆਉਣ ਲੱਗ ਜਾਂਦੇ, ਫਿਰ ਬੰਦੇ ਦੀ ਬੁੱਧੀ ਭ੍ਰਿਸ਼ਟ ਹੋ ਜਾਂਦੀ ਹੈ। ਉਹ ਉਹ ਹੀ ਸਾਡੇ ਨਾਲ ਮੇਰੇ ਫੋਟੋ ਉਹਨਾਂ ਦੀ ਫੋਟੋ ਹੈਗੀ, ਫੋਟੋ ਫੋਟੋ ਵੀ ਹੈਗੀ ਜੀ ਉਹਨਾਂ ਦੀ ਮੇਰੇ ਕੋਲ ਜੀ।
ਉਹਨਾਂ ਦੀ ਕੋਈ ਫੋਟੋ ਫੋਟੋ ਤੁਹਾਡੇ? ਕਰ ਰਹੇ ਸੀ?
ਫੋ- ਫੋਟੋ ਤਾਂ
ਇੱਥੇ ਪਈਆਂ, ਇੱਥੇ ਪਈਆਂ।
ਸਾਰੇ ਸਬੂਤ ਆ ਜੀ।
ਉਹ ਦਿਖਾਊਗਾ ਬਾਈ।
ਇਹ ਬੰਦੇ ਆ ਜੀ, ਆਹ ਹਰਪ੍ਰੀਤ ਹੈ ਜੀ, ਆਹ ਇਹਨਾਂ ਦੀ ਵਾਈਫ ਹੈ। ਇਹ ਦੋਨੇ ਜਣੇ ਆਉਂਦੇ ਸੀਗੇ ਸਾਡੇ ਕੋਲ ਜੀ।
ਅੱਛਾ।
ਇਹੀ ਕੈ- ਪੈਸੇ ਲੈ ਕੇ ਜਾਂਦੇ ਸੀਗੇ ਜੀ। ਇਹ ਇਹਨਾਂ ਦੀ ਗੱਡੀ ਹੈ ਜੀ, ਇਹ ਗੱਡੀ ਤਾਂ ਜ਼ਬਤ ਕਰ ਲਈ ਹੈ ਜੀ, ਗ- ਮੋਰਿੰਡੇ ਖੜੀ ਹੈ ਜੀ। ਤੇ ਹੁਣ ਜਿਹੜੀ ਦੂਜੀ ਗੱਡੀ ਆਈ ਟਵੰਟੀ ਸੀ ਗੱਡੀ, ਆਈ ਟਵੰਟੀ ਗੱਡੀ 'ਚ ਹੈ ਜੀ। ਇਹ ਅਸੀਂ ਉੱਥੇ ਮੋਰਿੰਡੇ ਗਏ ਆ ਜੀ, ਮੋਰਿੰਡੇ ਜਾਂਦੇ ਸਾਰ ਬਸ ਪੰਜ ਮਿੰਟ ਦਾ ਫਰਕ ਰਹਿ ਗਿਆ ਜੀ, ਇਹ ਗੱਡੀ ਉਹ ਗੱਡੀ ਲੈ ਕੇ ਨਿਕਲ ਗਏ ਜੀ।
ਗੱਡੀ ਜ਼ਬਤ ਕਿਹੜੇ ਮਾਮਲੇ 'ਚ, ਤੁਹਾਡੇ ਮਾਮਲੇ 'ਚ ਕੀਤੀ ਹੈ ਜਾਂ?
ਨਹੀਂ, ਇਹ ਜ- ਜਿੱਥੇ ਆਪਣੇ ਮਾਛੀਵਾੜੇ ਰਿਪੋਰਟ ਹੋਈ ਹੈ ਨਾ, ਕਿੱਥੇ ਹੋਈ ਹੈ ਰਿਪੋਰਟ? ਮੋਰਿੰਡੇ। ਮੋਰਿੰਡੇ ਰਿਪੋਰਟ ਹੋਈ ਹੈ ਜੀ। ਹੋਰਾਂ ਨਾਲ ਵੀ ਠੱਗੀ ਮਾਰੀ, ਆਪਣਾ ਸੱਠ ਲੱਖ ਰੁਪਏ ਦੀ ਠੱਗੀ ਵੱਜੀ ਹੈ ਜੀ।
ਅੱਛਾ।
ਸੱਠ ਸੱਤਰ ਲੱਖ ਦੀ ਠੱਗੀ ਹੈਗੀ ਹੈ ਜੀ। ਜਿਹੜੇ ਹੁਣ ਜਿਨ੍ਹਾਂ ਨੇ ਨਾਲ ਠੱਗੀ ਹੋਈ ਹੈ ਉਹ ਵੀ ਆਏ ਸੀਗੇ, ਉਹਨਾਂ ਨੇ ਵੀ ਆਪਣਾ ਗੱਲਬਾਤ ਕਰੀ ਸੀਗੀ ਜੀ, ਫਿਰ ਉਹ ਫਰਾਰ ਹੋ ਗਏ ਜੀ। ਪਰ ਫਰਕ ਇੰਨਾ ਰਹਿ ਗਿਆ ਜੀ, ਪੰਜ ਮਿੰਟ ਦਾ ਫਰਕ ਰਹਿ ਗਿਆ ਜੀ, ਪੰਜ ਮਿੰਟ ਦਾ ਫਰਕ ਰਹਿ ਗਿਆ।
ਅਰਵਿੰਦਪੁਰੀ ਸਾਹਿਬ, ਅ, ਤੁਹਾਡੇ ਕੋਲ ਪਹੁੰਚੇ ਹੈ ਇਹ ਬੰਦੇ, ਪੀੜਤ ਬੰਦੇ, ਕਿ ਇਹਨਾਂ ਨਾਲ ਠੱਗੀ ਹੋਈ ਹੈ।
ਹਾਂਜੀ। ਹਾਂਜੀ
ਤੁਸੀਂ ਅੱਗੇ ਕੀ ਹੁਣ ਕਰਨ ਜਾ ਰਹੇ ਹੋ? ਕੋਈ ਪੁਲਿਸ ਨੂੰ ਰਿਪੋਰਟ ਦਿੱਤੀ ਹੈ ਜਾਂ ਕਿਵੇਂ ਹੈ?
ਹਾਂਜੀ, ਇਹ ਅ, ਰਾਜੂ ਜਿਹੜਾ ਹੈ, ਇਹ ਕੇ ਤੇਰਾਂ ਭੱਠਾ ਫਿਰੋਜ਼ਪੁਰ ਮੁੱਲਾਂਪੁਰ ਗਰੀਬਦਾਸ ਦੇ ਨਾਲ ਨਿਊ ਚੰਡੀਗੜ੍ਹ 'ਚ। ਇਹ ਪਿਛਲੇ ਕਈ ਸਾਲਾਂ ਤੋਂ, ਤੀਹ ਚਾਲੀ ਸਾਲ ਤੋਂ ਇਹਨਾਂ ਦੇ ਬਜ਼ੁਰਗਾਂ ਤੋਂ ਆਣਾ ਜਾਣਾ। ਇਹ ਗਰੀਬ ਪਰਿਵਾਰ ਹੈ ਵਿਚਾਰਾ, ਮਿਹਨਤ ਕਰਦਾ, ਬਰਤਨ ਲੈ ਕੇ ਜਾਂਦਾ ਸੀ ਰੇੜੇ ਤੇ। ਸਲਾਮਤਪੁਰ ਦੇ ਜਿਹੜਾ ਸੰਨੀ ਹੈ, ਸਨ of Amarjit, ਤੇ ਜਿਹੜਾ ਅੱਜ ਕੱਲ੍ਹ ਦੁਬਈ 'ਚ ਹੈ, ਉਹਦੀ ਪਤਨੀ ਸੰਦੀਪ ਕੌਰ ਸਲਾਮਤਪੁਰ ਔਰ ਉਹਨਾਂ ਦੀ ਮਦਰ, ਇਹਨਾਂ ਨੇ ਮਿਲ ਕੇ ਇਹਨਾਂ ਨੂੰ ਟਕਰਾਇਆ। ਇਹ ਹੈਗੇ ਅ, ਹਰਪ੍ਰੀਤ ਸੈਣੀ ਪੁੱਤਰ ਹਰਭਜਨ ਸਿੰਘ ਔਰ ਇਹਦੀ ਪਤਨੀ ਜਿਹਨੂੰ ਗੁਰਦੀਪ ਕੌਰ ਕਹਿੰਦੇ ਆ ਉਰਫ ਰਮਨ, ਲ- ਲੌਂਗਰੀਆਂ ਪਿੰਡ ਹੈ ਮਾਛੀਵਾੜਾ ਦੇ ਕੋਲ, ਜ਼ਿਲ੍ਹਾ ਲੁਧਿਆਣਾ 'ਚ।
ਜੋ ਇਹਨਾਂ ਨੇ ਆਧਾਰ ਕਾਰਡ ਪ੍ਰੂਫ ਦਿਖਾਏ ਹੈ। ਤੇ ਇਹ ਪਿਛਲੇ ਸਤੰਬਰ 'ਚ ਕਿਤੇ ਇਹਨੂੰ ਜਾਂਦਾ ਸੀ ਭਾਂਡੇ ਵੇਚਣ, ਇਹਨੂੰ ਲਾਲਚ ਦਿੱਤਾ ਵੀ ਤੈਨੂੰ ਤੇਰੀ ਗਰੀਬੀ ਚੱਕ ਦਾਂਗੇ, ਤੇਰੇ ਯਾਰਾਂ ਮਿੱਤਰਾਂ ਦੀ, ਤੇਰੇ ਰਿਸ਼ਤੇਦਾਰਾਂ ਦੀ, ਲੱਖਾਂ ਰੁਪਏ ਤਨਖਾਹ ਮਿਲੂ, ਤੂੰ ਥੋੜ੍ਹੇ ਪੈਸੇ ਖਰਚਣੇ ਆਪਾਂ ਤੇ ਉੱਥੇ ਲੱਖਾਂ ਰੁਪਏ ਤਨਖਾਹ ਮਿਲਿਆ ਕਰੂਗੀ, ਜਰਮਨ ਭੇਜਾਂਗੇ।
ਹੂੰ
ਉਹ ਉਹਦੇ 'ਚ ਵਿਚਾਰੇ ਬਹਿਕਾਵੇ 'ਚ ਆ ਗਏ। ਇਹ ਇਹ ਤਾਂ ਮਤਲਬ ਕਿ ਅੱਜ ਦੇ ਟਾਈਮ 'ਚ ਕਿਤੇ ਪਹਿਲਾਂ ਇਹ ਵਿਚਾਰਾ ਮਿਲ ਮਿਲ ਜਾਂਦਾ ਤਾਂ ਬਚਾਅ ਹੋ ਜਾਂਦਾ। ਇਹ ਮਿਲਿਆ ਨਹੀਂ, ਮੇਰੇ ਕੋਲ ਕਾਫੀ ਦੇਰ ਤੋਂ ਨਹੀਂ ਆਇਆ। ਜੇ ਆਉਂਦਾ ਜਾਂ ਪੁੱਛ ਲੈਂਦਾ ਫੋਨ 'ਤੇ, ਮੈਂ ਇਹਨੂੰ ਮਨਾ ਕਰ ਦਿੰਦਾ ਵੀ ਐਸਾ ਕੋਈ ਸਾਧਨ ਨਹੀਂ ਹੈ। ਅੱਜ ਕੱਲ੍ਹ ਸਾਈਬਰ ਕ੍ਰਾਈਮ ਹੋ ਰਿਹਾ ਆ, ਇਮੀਗ੍ਰੇਸ਼ਨ ਦੇ ਨਾਂ 'ਤੇ ਠੱਗੀਆਂ ਹੋ ਰਹੀਆਂ, ਔਰ ਸਰਕਾਰ ਵੀ ਮੇਰੇ ਖਿਆਲ ਕੋਈ ਐਸਾ ਸਟ੍ਰਿਕਟ ਉਹ ਨਹੀਂ ਹੋ ਰਿਹਾ। ਪ- ਠੀਕ ਹੈ, ਫੜ ਵੀ ਰਹੇ ਹੈ, ਪਰ ਪਰ ਕਿਤੇ ਨਾ ਕਿਤੇ ਇਹ ਇੱਕ ਬਹੁਤ ਵੱਡੀ, ਮਤਲਬ ਕਿ ਇੱਕ ਗਰੀਬ ਬ- ਬੰਦਾ ਸਾਰੀ ਉਮਰ ਦੀ ਪਤਾ ਨਹੀਂ ਮਿਹਨਤ ਦੀ ਕਮਾਈ ਹੈ, ਕੁਝ ਲੋਕਾਂ ਤੋਂ ਪੈਸੇ ਪੂਸੇ ਲੈ ਕੇ ਆਇਆ, ਕਿੱਦਾਂ ਲਾਲਚ ਪੈ ਗਿਆ ਇਹਨੂੰ ਵੀ ਚੱਲ ਮੇਰਾ ਬੱਚਿਆਂ ਦਾ ਭਵਿੱਖ ਬਣ ਜਾਏਗਾ।
ਹੂੰ
ਇਹਨੇ ਪੁੱਛਿਆ ਹੀ ਨਹੀਂ, ਜੇ ਪੁੱਛ ਲੈਂਦਾ ਮੈਂ ਇਹਨੂੰ ਮਨਾ ਕਰ ਦਿੰਦਾ ਵੀ ਤੂੰ ਇਹਦੇ ਨਾਲੋਂ ਇੱਥੇ ਹੀ ਮਿਹਨਤ ਕਰ ਲੈ, ਉੱਥੇ ਕੁਝ ਨਹੀਂ ਰੱਖਿਆ। ਤੋ ਇਹ ਵਿਚਾਰਾ ਰਗੜਿਆ ਗਿਆ। ਤਕਰੀਬਨ ਪੰਜ ਲੱਖ ਦੀ ਡਿਟੇਲ ਹੈ ਇਹਦੇ ਕੋਲ, ਜੋ ਇਹਨੇ ਅਕਾਊਂਟਾਂ ਰਾਹੀਂ ਦਈ ਹੈ, ਕੁਝ ਕੁਝ ਪੈਸਾ ਇਹਨੇ ਨਗਦ ਦਿਆ।
ਤੁਹਾਡੇ ਵੱਲੋਂ ਕਿਹੋ ਜਿਹੀ ਮਦਦ ਕੀਤੀ ਜਾ ਰਹੀ ਹੈ?
ਮੈਂ ਤਾਂ ਇਹਨੂੰ ਸ਼ੁਰੂ ਤੋਂ ਚਲੋ ਆਪਣੇ ਪਰਿਵਾਰਕ ਹੀ ਸਮਝਦਾ, ਹਰ ਮਦਦ 'ਚ ਮੈਂ ਇਹਦੇ ਨਾਲ ਖੜਿਆ ਦਿਨ ਰਾਤ। ਜਿੱਦਣ ਦਾ ਇਹਨੇ ਮੈਨੂੰ ਦੱਸਿਆ, ਮੈਂ ਦੋ ਦਿਨ ਤੋਂ ਇਹ ਮੈਨੂੰ ਦੱਸ ਰਿਹਾ, ਔਰ ਮੈਂ ਸਾਰਾ ਤਿਆਰ ਕਰਾ ਕੇ ਅਸੀਂ ਅ, ਮੁੱਖ ਮੰਤਰੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਔਰ ਡੀਐਸਪੀ ਟੂ ਮੁੱਲਾਂਪੁਰ ਨੂੰ ਔਰ ਐਸਐਚਓ ਮੁੱਲਾਂਪੁਰ ਨੂੰ ਤੋਂ ਇਲਾਵਾ ਹੋਰ ਵੀ ਅਸੀਂ ਉੱਪਰ ਸਾਰਿਆਂ ਨੂੰ ਇਹ ਜਿਹੜੀ ਇਹ ਦਿੱਤੀ ਹੈ।
ਹੂੰ
ਔਰ ਲੋਕਾਂ ਨੂੰ ਵੀ ਸੁਚੇਤ ਰਹਿਣ ਦੀ ਲੋੜ ਹੈ। ਇਹ ਜਿਹੜੇ ਬਾਹਰ ਦੇ ਨਾਂ ਤੇ ਇਮੀਗ੍ਰੇਸ਼ਨ ਫਰਾਡ ਹੋ ਰਹੇ ਆ, ਹੋਰ ਹੈ, ਅੱਜ ਕੱਲ੍ਹ ਬਹੁਤ ਜ਼ਿਆਦਾ ਮਤਲਬ ਲੋਕ ਇਹਨਾਂ ਕੰਮਾਂ ਤੇ ਤੁਰ ਪਏ ਆ ਔਰ ਚੱਲ ਰਿਹਾ ਬੜੇ ਲੈਵਲ ਤੇ।
ਹੂੰ
ਪਰ ਸਰਕਾਰ ਕਿਤੇ ਨਾ ਕਿਤੇ, ਮੈਂ ਕਹੂੰਗਾ, ਮੈਨੂੰ ਤਾਂ ਲੱਗਦਾ ਵੀ ਇਹ ਸਾਰਾ ਇਹਨਾਂ ਨੇ ਦੋ ਨੰਬਰ 'ਚ ਇਹ ਰੱਖਿਆ ਅਕਾਊਂਟ ਅਕੂੰਟ, ਪੈਸੇ ਲੈ ਕੇ ਫਰਾਰ ਹੋ ਗਏ ਆ। ਗੱਡੀ ਵੀ ਫੜੀ ਹੈ ਆ, ਇਹਨਾਂ ਦੀਆਂ ਫੋਟੋਆਂ ਹੈ, ਦੇਖੋ। ਇਹ ਮਿਲਦੇ ਰਹੇ ਆ। ਇਹਨਾਂ ਨੂੰ ਇਹ ਵੀ ਕਹਿਤਾ ਵੀ ਕਿਸੇ ਨੂੰ ਦੱਸਣਾ ਨਾ, ਪੁੱਛਣਾ ਨਾ, ਵੀ ਚੁੱਪ ਚਪੀਤੇ ਜਾਣਾ ਹੈ।
ਹੂੰ
ਉਹ ਇੱਥੇ ਆ ਕੇ ਬਸ ਭੋਲਾ ਭਾਲਾ ਸੀ ਵਿਚਾਰਾ, ਅਹ ਇਹ ਮਿਹਨਤੀ ਪਰਿਵਾਰ ਹੈ ਤੇ ਅਹ ਆਪਣੇ ਮਿਹਨਤ ਗੁਜ਼ਾਰਾ ਕਰਕੇ ਆਪਣੇ ਪ- ਪਰਿਵਾਰ ਨੂੰ ਪਾਲ ਰਹੇ ਸੀਗੇ। ਤਾਂ ਇਹ ਕਿਤੇ ਨਾ ਕਿਤੇ ਜਾ ਕੇ ਬਹੁਤ ਵੱਡਾ ਇਹਨਾਂ ਨਾਲ ਉਹ ਹੋਇਆ ਹੈ, ਗੱਲ ਉਹ ਨਹੀਂ ਹੈ। ਪਰ ਇਹਦੇ ਤੇ ਅਸੀਂ ਹੁਣ ਇਹੀ ਸਰਕਾਰ ਤੋਂ ਮੰਗ ਕਰੀਏ ਵੀ ਇਹਨਾਂ ਨੂੰ, ਐਸੇ ਠੱਗਾਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਬੰਦ ਕਰੋ। ਔਰ ਹੋ- ਹੋਰ ਵੀ ਜਿਹੜੇ ਇਹਦੇ ਨਾਲ ਸਹਿਯੋਗ ਦਿੰਦੇ ਆ, ਬੰਟੀ ਬਬਲੀ ਸਟੋਰੀ ਬਣਾਉਂਦੇ ਆ, ਵੀ ਪਹਿਲਾਂ ਅੱਗੇ ਹੋ ਕੇ ਉਹ ਜ਼ਿੰਮੇਵਾਰੀਆਂ ਲੈ ਲਈਆਂ ਵੀ ਅਸੀਂ ਬੈਠੇ ਹਾਂ, ਚਿੰਤਾ ਨਾ ਕਰ। ਇਹਨੂੰ ਇਹੀ ਆਸ਼ਵਾਸਨ ਦਿਆ ਉਹਨਾਂ ਨੇ, ਜਿਹੜੇ ਨੋਨ ਸੀਗੇ, ਅੱਗੇ ਉਹ ਟਕਰਾਤੇ, ਉਹ ਫਿਰ ਮਿਲ ਕੇ ਸਾਰਾ ਇਹ ਇਦਾਂ ਦਾ ਇਹ ਠੱਗੀਆਂ ਦਾ ਚੱਲ ਰਿਹਾ। ਸੋ ਸਖਤ ਐਕਸ਼ਨ ਹੋਵੇ, ਇਹਨਾਂ ਨੂੰ ਇਹਨਾਂ ਦੀ ਮਿਹਨਤ ਦੀ ਕਮਾਈ ਵਾਪਸ ਮਿਲਣੀ ਚਾਹੀਦੀ ਹੈ, ਇਹੀ ਆਸ਼ਵਾਸਨ ਹੈ। ਬਾਕੀ ਮੇਰੇ ਵੱਲੋਂ ਇਹਦੀ ਜੋ ਇਹ ਕਹਿੰਦਾ ਵਿਚਾਰਾ, ਮੈਂ ਤਾਂ ਇਹਦੇ ਨਾਲ ਹੈ ਹਟਣ। ਮੈਨੂੰ ਬੜਾ ਦੁੱਖ ਹੋਇਆ ਵੀ ਇਹ ਇਹ ਗਰੀਬ ਪਰਿਵਾਰ ਹੈ, ਮਿਹਨਤੀ ਹੈ, ਤਾਂ ਇਹ ਕਿਤੇ ਨਾ ਕਿਤੇ ਜਿਹੜਾ ਐਕਸ਼ਨ ਇੱਕਦਮ ਹੋਣਾ ਬਣਦਾ। ਸੋ ਇਹਨਾਂ ਨੇ ਦੇਤੀਆਂ ਦਰਖਾਸਤਾਂ, ਅਸੀਂ ਰਜਿਸਟਰੀਆਂ ਸਾਰੀਆਂ ਕਰਵਾਤੀਆਂ ਔਰ ਜਲਦੀ ਮੰਗ ਕਰ ਰਹੇ ਹਾਂ ਵੀ ਇਹਨਾਂ ਨੂੰ ਫੜ ਕੇ ਸਲਾਖਾਂ ਪਿੱਛੇ ਦੇ ਕਰ ਸਕਦੀ ਹੈ ਪੁਲਿਸ ਜੇ ਕਰਨਾ ਚਾਹੇ, ਜੇ ਚਾਹਣ, ਐਸੀ ਕੋਈ ਗੱਲ ਨਹੀਂ ਹੈ, ਫੜ ਕੇ ਅੱਜ ਕਰ ਸਕਦੇ। ਪਰ ਜੇ ਇਹ ਢਿੱਲੀ ਮਿੱਠੀ ਪੁਲਿਸ ਦੀ ਕਾਰਗੁਜ਼ਾਰੀ ਰਹੇਗੀ, ਫਿਰ ਇਹਨਾਂ ਲੋਕਾਂ ਨੂੰ ਇਨਸਾਫ ਨਹੀਂ ਮਿਲਣਾ। ਉਹ ਉਹਨਾਂ ਨੂੰ ਹੋਰ ਸ਼ਹਿ ਮਿਲੀ ਜਾਂਦੀ ਹੈ, ਉਹ ਕਿਉਂਕਿ ਉਹ ਬੜੇ ਸ਼ਾਤਰ ਹੈ, ਉਹ ਨਵੇਂ ਨਵੇਂ ਰੂਪ 'ਚ ਆਪਣਾ ਠੱਗੀਆਂ ਮਾਰਦੇ ਆ। ਉਹ ਉਹਨਾਂ ਦਾ ਕੰਮ ਹੀ ਇਹੀ ਹੈ, ਕਿਸੇ ਨੂੰ ਜਰਮਨ ਦਾ ਦੇਤਾ, ਕਿਸੇ ਨੂੰ ਕੈਨੇਡਾ ਦਾ, ਕਿਸੇ ਨੂੰ ਯੂ ਐਸ ਏ ਦਾ, ਇੱਦਾਂ ਮਤਲਬ ਕਿ ਬਾਹਰ ਦੇ ਉਹ ਦਿਖਾ ਕੇ, ਤਾਂ ਜਿਹੜੇ ਇਹ ਨਾਲ ਸਹਿਯੋਗ ਕਰਦੇ ਉਹਨਾਂ ਦੇ ਲਾਲਚ 'ਚ ਆ ਕੇ ਪੈਸਿਆਂ ਦਾ ਹੀ ਹੋਣਾ ਨਾ।
ਠੀਕ ਹੈ,
ਇਹ ਜਿਹੜਾ ਮੁੰਡਾ ਦੁਬਈ 'ਚ ਹੈ, ਕੀ ਨਾਂ ਇਹਦਾ, ਸਲਾਮਤਪੁਰ ਵਾਲਾ ਸੰਨੀ, ਤਾਂ ਇਹਨੂੰ ਵੀ ਕੁਛ ਨਾ ਕੋਈ ਵਿੱਚੋਂ ਮਿ- ਮਿਲਣ ਦਾ ਹੋਣਾ ਜਾਂ ਮਿਲੇ ਹੋਣਗੇ, ਤਾਂ ਹੀ ਉਹ ਉਹਨੇ ਇੰਟਰੋਡਿਊਸ ਕਰਕੇ ਕਿਹਾ ਵੀ ਮੇਰਾ ਇਹ ਰਿਸ਼ਤੇ ਸਾਲਾ ਲੱਗਦਾ, ਚਿੰਤਾ ਨਾ ਕਰੋ, ਮੈਂ ਤੁਹਾਡੇ ਸਾਰੇ ਪੈਸੇ ਆਪਾਂ ਜ਼ਿੰਮੇਵਾਰ ਬੈਠੇ।
ਹੂੰ।
ਇਹ ਵਿਸ਼ਵਾਸ 'ਚ ਆ ਗਿਆ ਵਿਚਾਰਾ। ਇਹ ਪੁੱਛ ਲੈਂਦਾ, ਇਹਦਾ ਪਰਿਵਾਰ ਪੁੱਛ ਲੈਂਦਾ ਤਾਂ ਇਹਦਾ ਬਚਾਅ ਹੋ ਜਾਂਦਾ।
ਠੀਕ
ਚਲੋ, ਜੋ ਨੁਕਸਾਨ ਹੋਇਆ ਹੁਣ ਤਾਂ ਹੋ ਚੁੱਕਾ, ਇਹਦਾ ਹੱਲ ਹੈ।
ਠੀਕ ਹੈ,
ਤੁਹਾਡਾ ਧੰਨਵਾਦ ਹੈ ਮੀਡੀਆ ਦਾ ਵੀ, ਇਹ ਸਾਰੀ ਜਿਹੜੀ ਇਹ ਸਰਕਾਰ ਦੇ ਅਹ, ਕੰਨ ਤੇ ਜੂੰ ਸਰਕੇ ਔਰ ਇਹ ਚੀਜ਼ਾਂ ਬੰਦ ਹੋਣ। ਇਹ ਠੱਗੀਆਂ ਬੰਦ ਹੋਣਗੀਆਂ ਤਾਂ ਦੇਖੋ ਦੇਸ਼ ਦੀ ਤਰੱਕੀ ਤਾਂ ਹੀ ਹੋ ਸਕਦੀ ਹੈ।
ਠੀਕ। ਜੀ।